ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਾਰਾਂ ਪੋਹ, ਦਸਵਾਂ ਮਹੀਨਾ, ਪੰਜ ਸੌ ਸਤਵੰਜਾ ਸੰਪਤ ਨਾਨਕਸ਼ਾਹੀ। ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਨੀਆਂ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਇਸ ਸੰਸਾਰ ਤੋਂ ਸਾਡੇ ਵਰਗਿਆਂ ਤੋਂ ਵਾਰ ਦਿੱਤਾ, ਪਰ ਦਿੱਲੀ ਦੀ ਅਧੀਨਗੀ ਨਹੀਂ ਮੰਨੀ, ਕਿਸੇ ਦੇ ਮੁਹਤਾਜ ਨਹੀਂ ਹੋਣ ਦਿੱਤਾ, ਔਰ ਜਿਹੜੀ ਪਿਰਤ ਗੁਰੂ ਸਾਹਿਬ ਜੀ ਨੇ ਪਾਤੀ ਉਹ ਸਿੱਖਾਂ ਸੇਵਕਾਂ ਨੇ ਵੀ ਨਿਭਾਈ। ਭਾਵੇਂ ਭਾਈ ਮੋਤੀ ਰਾਮ ਜੀ ਨੇ ਦੁੱਧ ਪਿਆਉਣ ਦੇ ਬਦਲੇ ਸਾਰੇ ਪਰਿਵਾਰ ਦਾ ਖੂਨ ਦੇਣਾ ਪਿਆ, ਪਰ ਕੁਰਬਾਨੀ ਲਸਾਨੀ ਆ, ਲਾਲਚ ਉਹਨਾਂ ਨੂੰ ਵੀ ਬਹੁਤ ਦਿੱਤੇ ਗਏ ਹੋਣਗੇ। ਟੋਡਰਮਲ ਜੀ ਦਾ ਆਪਾਂ ਕਹਿ ਲਈਏ ਵੀ ਉਹਨਾਂ ਦੇ ਜੋ ਜੋਤੀ ਸਰੂਪ ਦੀ ਜਗ੍ਹਾ ਖਰੀਦ ਕੇ ਸੰਸਕਾਰ ਕੀਤਾ ਵਾ ਮਾਤਾ ਜੀ ਦਾ, ਸਾਹਿਬਜ਼ਾਦਿਆਂ ਦਾ, ਔਰ ਜਦੋਂ ਦੱਸਦੇ ਆ ਵੀ ਜਗ੍ਹਾ ਖਰੀਦ ਲਈ ਮੋਹਰਾਂ ਖੜੀਆਂ ਕਰਕੇ ਤੇ ਉਹਦੀਆਂ ਪਰਕਰਮਾ ਕੀਤੀਆਂ। ਫਿਰ ਟੋਡਰਮਲ ਜੀ ਨੇ ਜਦੋਂ ਪਰਕਰਮਾ ਕੀਤੀਆਂ ਵਾ ਤਿੰਨਾਂ ਮ੍ਰਿਤਕ ਸਰੀਰਾਂ ਦੀਆਂ, ਤੇ ਇਤਿਹਾਸ ਦੱਸਦਾ ਵਾ ਲਾਗੋਂ ਮੋਤੀ ਰਾਮ ਜੀ ਫਿਰ ਬੋਲੇ, ਜਿਨ੍ਹਾਂ ਨੇ ਦੁੱਧ ਪਿਆਇਆ ਸੀ, ਉਹਨਾਂ ਨੇ ਕਿਹਾ ਵੀ ਟੋਡਰਮੱਲਾ ਚੁੱਕਦਾ ਨਹੀਂ। ਕਹਿੰਦਾ ਚੁੱਕਾਂ ਕੀ, ਇਹ ਤਿੰਨ ਤੇ ਮੈਂ ਇਕੱਲਾ, ਇੱਕ ਨੂੰ ਚੁੱਕਣ ਵਾਸਤੇ ਚਾਰ ਚਾਹੀਦੇ ਆ। ਤੇ ਦੱਸਦੇ ਆ ਵੀ ਫਿਰ ਉੱਥੇ ਦੋਵਾਂ ਨੇ ਰਾਏ ਕੀਤੀ ਵੀ ਇੱਕ ਨੂੰ ਬੁੱਢ ਬੁੱਢੜੀ ਮਾਤਾ ਨੂੰ, ਬਜ਼ੁਰਗ ਮਾਤਾ ਨੂੰ ਤੂੰ ਆਪਣੇ ਮੋਢਿਆਂ ਤੇ ਚੁੱਕ ਤੇ ਦੋ ਬੱਚਿਆਂ ਨੂੰ ਮੈਂ ਚੁੱਕਦਾ ਵਾਂ। ਇਸ ਤਰੀਕੇ ਦੇ ਨਾਲ ਸੰਸਕਾਰ ਹੋਇਆ। ਸਾਡੇ ਬਦਲੇ ਆਪਣੇ ਪਰਿਵਾਰ ਦੀ ਕੁਰਬਾਨੀ ਦੇਤੀ। ਪਰ ਹਾ ਦੇ ਨਾਅਰਾ ਮਾਰਨ ਵਾਲੇ ਵੀ, ਜੇ ਸ਼ੇਰ ਮੁਹੰਮਦ ਖਾਨ ਨੂੰ ਕਹਿ ਲਈਏ ਤੇ ਉਹਨੇ ਵੀ ਕਿਹਾ ਸੀ ਸੀਰਖੋਰਾਂ ਤੋਂ ਬਦਲਾ ਲੈਣਾ ਠੀਕ ਨਹੀਂ, ਗੁਰੂ ਗੋਬਿੰਦ ਸਿੰਘ ਜੀ ਮਿਲਣਗੇ ਤੇ ਉਹਨਾਂ ਦੇ ਨਾਲ ਟੱਕਰਾਂਗੇ। ਮਤਲਬ ਉਹ ਵੀ ਹਾ ਦਾ ਨਾਅਰਾ ਮਾਰ ਕੇ ਉੱਠ ਖੜੋਤੇ ਸੀਗੇ ਆਪਣੇ ਸਭਾ ਦੇ ਵਿੱਚੋਂ। ਤੇ ਬੀਬੀ ਜੈਨਾ ਜੀ ਜਿਹੜੇ ਹਿੰਦੂ ਪਰਿਵਾਰ ਤੋਂ ਸਨ, ਧੱਕੇ ਦੇ ਨਾਲ ਵਜ਼ੀਰ ਖਾਨ ਨੇ ਆਪਣੇ ਮਹਿਲੀਂ ਪਾਏ ਸੀ, ਉਹਨਾਂ ਨੂੰ ਵੀ ਜਦੋਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਦਾ ਪਤਾ ਲੱਗ ਗਿਆ ਵੀ ਉਹ ਬਲੀਦਾਨ ਦੇ ਗਏ ਆ, ਸ਼ਹੀਦ ਹੋ ਗਏ ਆ, ਉਹਨਾਂ ਨੇ ਵੀ ਸਰੀਰ ਛੱਡਤਾ। ਸੋ ਇਹ ਸਾਰਾ ਕੁਝ ਸਾਨੂੰ ਸਿਖਾਉਂਦਾ ਵਾ ਵੀ ਜੇ ਤੁਸੀਂ ਕਾਰਪੋਰੇਟ ਦੇ ਦਲਾਲ ਰਹੇ, ਹਕੂਮਤਾਂ ਦੇ ਗੁਲਾਮ ਰਹੇ, ਤੇ ਕਦੇ ਵੀ ਤੁਸੀਂ ਅਣਖ ਗੈਰਤ ਨਾਲ ਜੀ ਨਹੀਂ ਸਕੋਗੇ। ਸੋ ਆਓ ਰਲ ਮਿਲ ਕੇ ਆਪਾਂ ਸਾਰੇ ਹੀ ਕਾਰਪੋਰੇਟ ਦੀ ਗੁਲਾਮੀ ਦੇ ਵਿੱਚੋਂ ਨਿਕਲਣ ਵਾਸਤੇ ਗੁਰੂ ਸਾਹਿਬਾਂ ਦੇ, ਉਹਨਾਂ ਦੇ ਪਰਿਵਾਰ ਦੇ, ਸਿੱਖਾਂ ਸੇਵਕਾਂ ਦੇ ਦਰਸਾਏ ਹੋਏ ਰਸਤੇ ਤੇ ਚੱਲਦਿਆਂ ਆਪਣੇ ਆਪ ਨੂੰ ਸਮਰਪਿਤ ਕਰਕੇ ਜਥੇਬੰਦ ਹੋ ਕੇ ਆਪਣੇ ਆਪ ਨੂੰ ਬਚਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਾਰਪੋਰੇਟ ਘਰਾਣਿਆਂ ਦੇ ਮੁਹਤਾਜ ਬਣ ਕੇ ਨਾ ਜੀਣਾ ਪਵੇ, ਨਹੀਂ ਤੇ ਸਮਾਂ ਪਈ ਉਹ ਆਉਣ ਵਾਲਾ ਜੇ ਦੋ ਟਾਈਮ ਦੀ ਰੋਟੀ ਮਿਲ ਜਾ ਕਰੂ ਜਿਹਨੂੰ, ਉਹ ਕਿਹਾ ਕਰੂਗਾ ਮੇਰਾ ਵਿਕਾਸ ਹੋ ਰਿਹਾ ਵਾ। ਇਹਨੂੰ ਵਿਕਾਸ ਸਮਝ ਕੇ ਜੀਵਾਂਗੇ। ਜਿਵੇਂ ਵਿਦੇਸ਼ਾਂ ਦੇ ਵਿੱਚ ਸਾਡੇ ਬੱਚੇ ਚੌਦਾਂ ਚੌਦਾਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਆ, ਇਸੇ ਤਰ੍ਹਾਂ ਕੋਹਲੂ ਦੇ ਬੈਲ ਵਾਂਗੂ ਇੱਥੇ ਵਗਣਾ ਪਊਗਾ। ਜੇ ਇਹ ਚੌਧਰ ਕਾਇਮ ਰੱਖਣੀ ਆ, ਸਰਦਾਰੀ ਕਾਇਮ ਰੱਖਣੀ ਆ, ਕਿਸਾਨ ਮਜ਼ਦੂਰ ਨੇ ਸਿਰ ਉੱਚਾ ਕਰਕੇ ਜਿਉਣਾ ਵਾ, ਤੇ ਫਿਰ ਲੋੜਵੰਦੀ ਇਸ ਗੱਲ ਦੀ ਆ ਵੀ ਆਪਾਂ ਜਥੇਬੰਦ ਹੋ ਕੇ ਇਸ ਕਹਿਰ ਤੋਂ ਬਚ ਸਕਦੇ ਹਾਂ। ਜਿਹੜਾ ਵਿਜਈ ਰਥ ਅਮਰੀਕਾ ਦਾ, ਜਿਹਦਾ ਰਥਵਾਨ ਮੋਦੀ ਬਣਿਆ ਤੇ ਅੱਗੇ ਉਹਦੇ ਕੋਚਵਾਨ ਸਾਰੀਆਂ ਹੀ ਰਾਜਨੀਤਿਕ ਧਿਰਾਂ ਤੇ ਮੁੱਖ ਮੰਤਰੀ ਪੰਜਾਬ ਬਣੇ ਨੇ, ਉਹ ਜਿਹੜਾ ਰਥ ਲੈ ਕੇ ਆ ਰਿਹਾ ਉਹਨੇ ਸਾਰਾ ਕੁਝ ਦਰੜ ਦੇਣਾ ਜੇ। ਸੋ ਆਓ ਬਿਜਲੀ ਬੋਰਡ ਨੂੰ ਬਚਾਉਣ ਲਈ, ਪਬਲਿਕ ਅਦਾਰੇ ਬਚਾਉਣ ਲਈ, ਜ਼ਮੀਨ ਬਚਾਉਣ ਲਈ, ਮਨਰੇਗਾ ਸਕੀਮ ਜਿਹੜੀ ਆ ਉਹ ਬਚਾਉਣ ਲਈ ਆਪਾਂ ਇੱਕ ਹੋਈਏ ਤੇ ਏਕੇ ਦੇ ਬਲ ਉੱਤੇ ਹਰ ਹਾਲ ਦੇ ਵਿੱਚ ਜਿੱਤਾਂਗੇ। ਜਿੱਤ ਤੁਹਾਡੀ ਹੀ ਹੋਊਗੀ, ਜਿੱਤ ਲੋਕਾਂ ਦੀ ਹੋਊਗੀ। ਕਦੀ ਵੀ ਲੋਕ ਹਾਰਦੇ ਨਹੀਂ ਹੁੰਦੇ, ਹਾਰਦੇ ਜ਼ਬਰ ਕਰਨ ਵਾਲੇ ਹੁੰਦੇ ਆ। ਸੋ ਆਓ ਇਕੱਠੇ ਹੋਈਏ, ਇਕੱਠੇ ਹੋ ਕੇ ਆਪਾਂ ਸਮਾਜ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।